ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਇੱਥੇ ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਇਕੱਤਰ ਹੋਏ ਹੋ। ਤੇ ਇਹ ਆਪਣਾ ਸੱਦਾ ਤੇ ਅੱਜ ਆਪਣਾ ਵਿਚਾਰ ਵਟਾਂਦਰਾ ਆਪਾਂ, ਇਹ ਆਪਾਂ ਆਪਣੇ ਲਈ ਕਰਨਾ। ਜੇ ਆਪਾਂ ਨਵੀਂ ਪਾਰਟੀ ਦਾ ਆਗਾਜ਼ ਕੀਤਾ, ਉਹ ਪਾਰਟੀ ਜਿਹੜੀ ਬਾਈ ਦੀਪ ਨੇ ਸ਼ੁਰੂ ਕੀਤੀ ਸੀ ਵਾਰਿਸ ਪੰਜਾਬ ਦੇ। ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਉਹ ਵਾਰਿਸ ਪੰਜਾਬ ਦੇ ਪਾਰਟੀ ਜਿਹੜੀ ਬਾਈ ਦੀਪ ਨੇ ਸ਼ੁਰੂ ਕੀਤੀ ਸੀ, ਬਾਈ ਨੇ ਜਿੰਨੀਆਂ ਵੀ ਸਪੀਚਾਂ ਉਹ ਇਸ ਹਲਕੇ ਚੋਂ, ਇਸ ਏਰੀਏ ਚੋਂ ਦਿੱਤੀਆਂ। ਤੁਸੀਂ ਬਹੁਤੇ ਹੋ ਜਿਹੜੇ ਕਿ ਬਾਈ ਦੀਪ ਨੂੰ ਮਿਲੇ ਵੀ, ਉਹਨਾਂ ਨਾਲ ਸਮਾਂ ਵੀ ਬਿਤਾਇਆ ਗਾ। ਤੇ ਇੱਥੇ ਹੀ ਤੁਹਾਡੇ ਏਰੀਏ 'ਚ ਮੈਂ ਕਹੂੰਗਾ ਇਹੀ ਉਹ ਏਰੀਆ ਜਿੱਥੇ ਬਾਈ ਨੇ ਇੱਕ ਹੱਥ ਵਿੱਚ ਗੁਰੂ ਸਾਹਿਬ ਦੀ ਬਖਸ਼ੀ ਹੋਈ ਕਿਰਪਾਨ ਤੇ ਦੂਜੇ ਪਾਸੇ ਝਾੜੂ ਫੜ ਕੇ ਕਿਹਾ ਸੀ, ਹੁਣ ਤੁਸੀਂ ਆਪ ਫੈਸਲਾ ਕਰ ਲਓ, ਹੁਣ ਤੁਸੀਂ ਕੀ ਹੱਥ ਵਿੱਚ ਫੜਨਾ ਤੇ ਕਿੱਧਰ ਜਾਣਾ ਗਾ। ਜੇ ਆਪਾਂ ਗੁਰੂ ਦੇ ਲੜ ਲੱਗਣਾ ਤੇ ਆਪਾਂ ਪੰਜਾਬ ਬਚਾਉਣਾ ਆਪਣਾ, ਤੁਸੀਂ ਆਪਣਾ ਪਿੰਡ ਬਚਾਉਣਾ, ਤਾਂ ਸਾਡੇ ਨਾਲ ਆ ਜਾਓ। ਕਿਉਂਕਿ ਜਿਹੜੀਆਂ ਆਪਣੀਆਂ ਪਾਰਟੀਆਂ ਨੇ ਆਪਣੇ ਪੰਜਾਬ ਦਾ ਘਾਣ ਕੀਤਾ, ਬੁਰਾ ਹਾਲ ਕੀਤਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਕਿਵੇਂ ਨਸ਼ਾ ਆਪਣੇ ਪਿੰਡ 'ਚ ਗਲੀ ਗਲੀ ਵਿਕਦਾ। ਹਰੇਕ ਸਰਕਾਰ ਬਣਾਉਂਦੇ ਆ ਵੀ ਅਸੀਂ ਨਸ਼ੇ ਦਾ ਖਾਤਮਾ ਕਰ ਦਾਂਗੇ, ਕੀ ਹੋਇਆ? ਉਹ ਕਿਉਂ ਨਹੀਂ ਹੁੰਦਾ? ਕਿਉਂਕਿ ਉਹ ਪਾਰਟੀਆਂ ਉਹ ਪਹਿਲਾਂ ਆਪਣੇ ਮਨੋਰਥ ਪੂਰੇ ਕਰਦੀਆਂ, ਫਿਰ ਉਹ ਦਿੱਲੀ ਤੋਂ ਚੱਲਦੀਆਂ, ਉਹ ਆਪਦੇ ਫੰਡ ਅਰੇਂਜ ਕਰਦੀਆਂ। ਤੇ ਆਪਾਂ ਇੱਕ ਐਜ਼ ਅ ਪੰਥਕ ਪਾਰਟੀ ਵਿਚਰਨਾ ਗਾ, ਆਪਾਂ ਪੰਥ ਨੂੰ ਮੁੱਖ ਰੱਖ ਕੇ, ਆਪਣੇ ਪੰਜਾਬ ਨੂੰ ਮੁੱਖ ਰੱਖ ਕੇ ਚੱਲਾਂਗੇ। ਨਾ ਤਾਂ ਆਪਣੇ ਕੋਈ ਇਲੈਕਸ਼ਨਾਂ 'ਚ ਜੇ ਆਪਾਂ ਕਹਿ ਦਈਏ ਵੀ ਆਪਾਂ ਨੂੰ ਫੰਡ ਦੀ ਲੋੜ ਹੋਣੀ ਹੈ, ਕਿਉਂਕਿ ਉਹ ਜਜ਼ਬਾ ਆਪਣੇ ਅੰਦਰ ਆ ਜਿਹੜਾ ਫੰਡ ਨਾਲ ਨਹੀਂ ਮਿਲਦਾ ਜਾਂ ਆਪਾਂ ਨੂੰ ਖਰੀਦ ਕੇ ਨਹੀਂ ਲਿਆਉਣਾ ਪੈਂਦਾ। ਇਹ ਤੁਹਾਡੇ ਅੰਦਰ ਜੇ ਚਿਣਗ ਹੈਗੀ ਹੈ ਇੱਕ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ, ਜੇ ਉਹ ਚਿਣਗ ਤੁਹਾਡੇ ਅੰਦਰ ਆ, ਤੁਸੀਂ ਆਪ ਮੁਹਾਰੇ ਇਸ ਪਾਰਟੀ ਨਾਲ ਜੁੜੋਗੇ ਤੇ ਇਸ ਦੀ ਮੈਂਬਰਸ਼ਿਪ ਜਿਹੜੀ ਆਪਾਂ ਸ਼ੁਰੂ ਕੀਤੀ ਆ, ਉਸ 'ਚ ਵੱਧ ਚੜ੍ਹ ਕੇ ਹਿੱਸਾ ਲਓਗੇ, ਕਿਉਂਕਿ ਉਹ ਚਿਣਗ ਹੀ ਆ ਜੇ ਤੁਹਾਡੇ ਅੰਦਰ ਆ ਪੰਜਾਬ ਬਚਾਉਣ ਨੂੰ, ਪੰਥ ਬਚਾਉਣ ਨੂੰ ਤੇ ਆਪਣਾ ਆਪ ਬਚਾਉਣ ਨੂੰ, ਆਪਣਾ ਪਿੰਡ ਬਚਾਉਣ ਨੂੰ। ਤਾਂ ਸਾਨੂੰ ਵੀ ਬਹੁਤ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਇਹ ਤੁਹਾਡੀ ਆਪ ਦੀ ਪਾਰਟੀ ਆ। ਤੁਸੀਂ ਸਾਰੇ, ਆਪਾਂ ਸਾਰੇ ਇੱਕ ਆ, ਇੱਕ ਪਰਿਵਾਰ ਵਜੋਂ ਇਹ ਪਾਰਟੀ ਅੱਗੇ ਲੈ ਕੇ ਜਾਣੀ ਆ ਆਪਣਾ ਪੰਜਾਬ ਬਚਾਉਣ ਨੂੰ। ਜੇ ਆਪਾਂ ਆਪਣੇ ਹੱਕਾਂ ਦੀ ਗੱਲ ਕਰਨੀ ਆ, ਆਪਣੇ ਪੰਜਾਬ ਦੀ ਗੱਲ ਕਰਨੀ ਆ, ਆਪਣੇ ਪਾਣੀਆਂ ਦੀ ਗੱਲ ਕਰਨੀ ਆ, ਇਹ ਆਪਾਂ ਨੂੰ ਬਚਾਉਣੇ ਹੀ ਪੈਣੇ ਆ। ਕਿਉਂਕਿ ਸਰਕਾਰਾਂ ਦਾ ਤਾਂ ਆਪਣੇ ਤੇ ਇਹ ਜ਼ੋਰ ਲੱਗਿਆ ਹੋਇਆ ਵੀ ਇਹ ਨੌਜਵਾਨੀ ਨੂੰ ਨਸ਼ਿਆਂ ਵੱਲ ਧੱਕ ਦਿਓ। ਤੁਸੀਂ ਇਹ ਆਪ ਦੱਸੋ ਵੀ ਜਿਹੜੇ ਘਰ ਵਿੱਚ ਨਸ਼ਾ ਵੜ ਜਾਂਦਾ, ਉਹਦਾ ਕੀ ਹਾਲ ਹੋ ਜਾਂਦਾ ਹੈਗਾ, ਕੀ ਉਸ ਘਰ ਦਾ ਹਾਲ ਹੁੰਦਾ? ਉਸ ਘਰ ਦੇ ਮੈਂਬਰ ਛੱਡੋ, ਉਸ ਨੂੰ ਆਂਢ ਗੁਆਂਢ ਵਾਲੇ ਵੀ ਬੁਲਾਉਣਾ ਛੱਡ ਦਿੰਦੇ ਆ ਵੀ ਇਹ ਸਾਡੇ ਘਰ ਦਾ ਕੁਝ ਸਮਾਨ ਨਾ ਚੱਕ ਕੇ ਲੈ ਜੇ।
ਕਿਉਂ ਇਹ ਕੀਤਾ ਗਿਆ? ਨਸ਼ਾ ਸਰਕਾਰ ਦੇ ਜਿਹੜੇ ਕਿ ਉਹਨਾਂ ਦੇ ਐਡਮਿਨਿਸਟ੍ਰੇਸ਼ਨ, ਉਹਨਾਂ ਨੂੰ ਨਹੀਂ ਪਤਾ ਵੀ ਇਹ ਕਿੱਥੋਂ ਆਉਂਦਾ ਤੇ ਕਿਵੇਂ ਵਿਕਦਾ। ਉਸ ਚੀਜ਼ ਨੂੰ ਉਹ ਠੱਲ ਪਾਉਣਾ ਹੀ ਨਹੀਂ ਚਾਹੁੰਦੇ। ਤੇ ਆਪਣੀ ਪਾਰਟੀ ਦਾ ਜੇ ਆਪਾਂ ਕਹਿ ਲਈਏ ਮੇਨ ਜਿਹੜਾ ਮੁੱਦਾ, ਉਹ ਇਹੀ ਆ ਵੀ ਅਸੀਂ ਨਸ਼ੇ ਤੇ ਸਿੱਖੀ ਦੇ ਲੜ ਲੱਗਾਂਗੇ। ਨਸ਼ਿਆਂ ਨੂੰ ਤਾਂ ਆਪਾਂ ਜੇ ਸਿੱਖੀ ਦੇ ਲੜ ਲੱਗੇ, ਗੁਰੂ ਦੇ ਲੜ ਲੱਗੇ, ਤਾਂ ਨਸ਼ਿਆਂ ਤੋਂ ਆਪ ਮੁਹਾਰੇ ਹੀ ਦੂਰ ਹੋ ਜਾਣਗੇ। ਤੇ ਆਪਾਂ ਨੂੰ ਆਪਣਾ ਪੰਜਾਬ, ਆਪਣੇ ਪਾਣੀ ਬਚਾਉਣੇ ਪੈਣੇ, ਆਪਣੀ ਪੰਜਾਬੀ ਬੋਲੀ ਬਚਾਉਣੀ ਪੈਣੀ ਆ। ਇਹ ਕਿਸੇ ਨੇ ਲਿਆ ਕੇ ਨਹੀਂ ਦੇਣੀ ਗੀ, ਇਹ ਆਪਾਂ ਨੂੰ ਆਪ ਆਪ ਕਦਮ ਚੁੱਕਣੇ ਪੈਣੇ ਆ, ਤਾਂ ਹੀ ਆਪਾਂ ਆਪਣਾ ਪੰਜਾਬ ਬਚਾ ਸਕਦੇ ਆ। ਤਾਂ ਮੈਂ ਤੁਹਾਡਾ ਬਹੁਤਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਤੁਸੀਂ ਸਾਰਿਆਂ ਨੇ ਇੱਥੋਂ ਹੀ ਉਹ ਜਿਹੜੀ ਵੀਡੀਓ ਅੱਜ ਤੱਕ ਚੱਲਦੀਆਂ ਬਾਈ ਦੀਪ ਦੀਆਂ, ਉਹ ਇਹਨਾਂ ਪਿੰਡਾਂ ਵਿੱਚੋਂ ਹੀ ਬਣੀਆਂ ਹੋਈਆਂ। ਤੇ ਉਹੀ ਬਾਈ ਦੀਪ ਸੀ ਜਿਹਨੇ ਕਿ ਇੱਕ ਚਿਣਗ ਆਪਣੇ ਅੰਦਰ ਲਾਤੀ ਆਪਣਾ ਪੰਜਾਬ ਬਚਾਉਣ ਨੂੰ, ਪੰਥ ਬਚਾਉਣ ਨੂੰ। ਉਹੀ ਬਾਈ ਦੀਪ ਆ ਜਿਹਨੇ ਆਪਾਂ ਨੂੰ ਕਿਹਾ ਸੀ ਵੀ ਜਿਹੜੇ ਆਪਾਂ ਮੋਰਚੇ ਲਾਏ ਆ, ਇਹ ਆਪਣੀ ਸਿਰਫ ਫਸਲਾਂ ਦੀ ਲੜਾਈ ਨਹੀਂ, ਆਪਣੀ ਨਾਲ ਨਾਲ ਨਸਲਾਂ ਦੀ ਲੜਾਈ ਆ। ਆਪਾਂ ਨੂੰ ਆਪਣੀਆਂ ਨਸਲਾਂ ਆਪ ਬਚਾਉਣੀਆਂ ਪੈਣੀਆਂ, ਆਉਣ ਵਾਲੀ ਪੀੜ੍ਹੀਆਂ ਜੇ ਤਾਂ ਬਚਾਉਣੀਆਂ ਤਾਂ ਵਾਰਸ ਪੰਜਾਬ ਦੇ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲ ਲਓ। ਬਾਕੀ ਤਾਂ ਨਹੀਂ ਤਾਂ ਜਿਹੜਾ ਇਹ ਸਰਕਾਰਾਂ ਜਿਵੇਂ ਚੱਲਦੀਆਂ, ਆਪਾਂ ਨੂੰ ਦਬਾਉਣਾ ਚਾਹੁੰਦੀਆਂ ਤੇ ਆਪਣੀ ਨਸਲ ਕੁਸ਼ੀ ਕਰਨਾ ਚਾਹੁੰਦੀਆਂ, ਉਹ ਤਾਂ ਤੁਸੀਂ ਆਪ ਜਾਣੀ ਜਾਣੋ। ਤੇ ਇਹੀ ਕਹਿਣਾ ਚਾਹੂੰਗਾ ਵੀ ਤੁਸੀਂ ਵਾਰਸ ਪੰਜਾਬ ਦੇ ਮੈਂਬਰ ਬਣੋ। ਇਹ ਸਾਡੀ ਨਹੀਂ, ਆਪਣੀ ਸਾਰਿਆਂ ਦੀ ਪਾਰਟੀ ਆ। ਇਸ 'ਚ ਕੋਈ ਆਪਾਂ ਨਹੀਂ ਹੈਗੇ ਵੀ ਐਜ਼ ਅ ਲੀਡਰ ਆ ਵੀ ਅਸੀਂ ਤੁਹਾਡੇ ਲੀਡਰ ਆ ਜੀ, ਤੁਸੀਂ ਸਾਡੇ ਨਾਲ ਨਹੀਂ, ਇਹ ਤੁਸੀਂ ਆਪਾਂ ਸਾਰੇ ਰਲ ਕੇ ਆ। ਤੁਹਾਡਾ ਜੇ ਕੋਈ ਸੁਝਾਅ, ਉਹ ਵੀ ਸਾਡੇ ਸਿਰ ਮੱਥੇ ਆ, ਕਿਉਂਕਿ ਇੱਕ ਦੂਜੇ ਨਾਲ ਗੱਲਬਾਤ ਕਰਕੇ ਹੀ ਆਪਾਂ ਅੱਗੇ ਵਧ ਸਕਦੇ ਆ ਤੇ ਆਪਾਂ ਵਧਣਾ ਵੀ ਇੱਕ ਦੂਜੇ ਨਾਲ ਗੱਲਬਾਤ ਕਰਕੇ ਆ। ਸਾਡੇ ਵਿੱਚ ਵੀ ਬਹੁਤ ਕਮੀਆਂ ਹੋਣਗੀਆਂ, ਜਿਹੜੀਆਂ ਕਿ ਆਪਾਂ ਤੁਹਾਡੇ ਨਾਲ ਸੁਝਾਅ ਕਰਕੇ, ਰਾਏ ਕਰਕੇ ਆਪਾਂ ਉਹ ਚੀਜ਼ਾਂ ਦੂਰ ਕਰ ਸਕਦੇ ਆ। ਤਾਂ ਇੱਕ ਇਹੀ ਬੇਨਤੀ ਆ ਵੀ ਵਾਰਸ ਪੰਜਾਬ ਦੀ ਜੋ ਆਪਣੀ ਮੁਹਿੰਮ ਚੱਲੀ ਆ, ਉਸ 'ਚ ਭਰਤੀ ਦੀ, ਉਸ 'ਚ ਵੱਧ ਚੜ੍ਹ ਕੇ ਹਿੱਸਾ ਲਈਏ। ਤੇ ਆਉਣ ਵਾਲੀ 13 ਤਰੀਕ ਨੂੰ ਵਿਸਾਖੀ ਤੇ ਜਿਹੜੀ ਇੱਕ ਆਪਾਂ ਵੱਡੀ ਕਾਨਫਰੰਸ ਕਰਨ ਜਾ ਰਹੇ ਆ ਦਮਦਮਾ ਸਾਹਿਬ ਦੀ ਧਰਤੀ ਤੇ, ਉਸ ਵਿੱਚ ਪਹੁੰਚੀਏ, ਤਾਂ ਜੋ ਆਪਾਂ ਸਰਕਾਰਾਂ ਨੂੰ ਇੱਕ ਚੇਤਾਵਨੀ ਵਜੋਂ ਇਹ ਦੱਸ ਸਕੀਏ ਵੀ ਸਿੱਖ ਹਜੇ ਪੰਜਾਬ ਬਚਾਉਣ ਨੂੰ ਸਾਰੇ ਤਿਆਰ ਬਰ ਤਿਆਰ ਖੜੇ ਆ ਤੇ ਅਸੀਂ ਆਪਣੀ ਹੋਂਦ ਵੀ ਬਚਾਵਾਂਗੇ, ਅਸੀਂ ਕੋਈ ਧੱਕਾ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।